ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel World Wide Xpert ਤੇ। ਇਸ ਚੈਨਲ ਤੇ ਅਸੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਕੰਮਾਂ ਦੀ ਲੋੜ ਬਾਰੇ ਜਾਣਕਾਰੀ ਦਿੰਦੇ ਹਾਂ। ਪਲੀਜ਼ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਕੇ ਸਪੋਰਟ ਕਰੋ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਊਦੀ ਅਰਬ ਦੀ। ਸਾਊਦੀ ਅਰਬ ਵਿੱਚ ਭਾਰੀ ਮਾਤਰਾ ਵਿੱਚ ਕਾਮਿਆਂ ਦੀ ਲੋੜ ਹੈ, ਜਿੱਥੇ ਕਿ NESMA & PARTNERS ਕੰਪਨੀ ਦੇ ਵਿੱਚ trailer heavy tipper driver, tanker bus driver, ambulance driver, pickup driver, light driver, excavator operator, skip loader operator, loader operator, forklift, roller operator, grader operator, JCB, man lift operator, side boom operator, mobile crane operator, rigger, mechanic, ਇਹ Trade ਵਿੱਚ ਕਾਮਿਆਂ ਦੀ ਲੋੜ ਹੈ। ਚਲੋ ਆਪਾਂ ਗੱਲ ਕਰਦੇ ਹਾਂ ਕੀ Salary ਤੇ ਕੀ ਤਨਖਾਹ ਰਹੇਗੀ, ਜਿਹਦੇ ਵਿੱਚ ਕਿ ਟ੍ਰੇਲਰ ਹੈਵੀ ਡਰਾਈਵਰ ਟਿੱਪਰ ਦੀ ਤਨਖਾਹ 1100 ਤੋਂ ਲੈ ਕੇ 1300 ਹੋਊਗੀ, ਜਿਹਦੇ ਵਿੱਚ ਕਿ ਫੂਡ ਕੰਪਨੀ ਦਾ ਹੋਊਗਾ ਤੇ ਓਵਰ ਟਾਈਮ ਹਰ ਰੋਜ਼ ਹੋਊਗਾ। ਤੇ ਟੈਂਕਰ ਤੇ ਬੱਸ ਡਰਾਈਵਰ ਦੀ ਹੋਊਗੀ 1100 ਤੇ 1300 ਦੇ ਵਿੱਚ, ਉਹੀ ਖਾਣਾ ਤੇ ਓਵਰ ਟਾਈਮ ਵੀ ਹੋਊਗਾ। ਐਂਬੂਲੈਂਸ ਦੀ ਸੇਮ ਰਹੂਗੀ 1100 1300, ਪਿਕਅਪ ਡਰਾਈਵਰ ਦੀ 1100 1300, ਲਾਈਟ ਡਰਾਈਵਰ ਦੀ ਵੀ 1100 1300, ਫੂਡ ਤੇ ਓਵਰ ਟਾਈਮ ਡੇਲੀ ਰਹੂਗਾ। ਲੋਡਰ ਆਪਰੇਟਰ ਦੀ 1100 1300, ਫੋਕਲਿਫਟ ਰੋਲਰ ਆਪਰੇਟਰ ਦੀ ਵੀ 1100 1300, ਗ੍ਰੇਡਰ ਆਪਰੇਟਰ ਦੀ ਵੀ ਸੇਮ ਹੈ, JCB ਦੀ ਵੀ ਸੇਮ ਹੈ ਤੇ ਮੈਨ ਲਿਫਟ ਆਪਰੇਟਰ ਦੀ ਵੀ ਸੇਮ ਹੈ, ਸਾਈਡ ਬੂਮ ਆਪਰੇਟਰ ਦੀ ਵੀ ਸੇਮ ਤਨਖਾਹ ਰਹੂਗੀ, ਮੋਬਾਈਲ ਕ੍ਰੇਨ ਆਪਰੇਟਰ ਦੀ ਵੀ ਸੇਮ ਰਹੂਗੀ, ਰਿਗਰ ਦੀ ਵੀ ਸੇਮ ਰਹੂਗੀ। ਤੇ ਮਕੈਨਿਕ ਦੀ ਤਨਖਾਹ ਸੁਣ ਲਓ ਜੀ, ਮਕੈਨਿਕ ਦੀ ਤਨਖਾਹ ਰਹੂਗੀ 1800 ਤੋਂ ਲੈ ਕੇ 2500 ਤੱਕ, ਫੂਡ ਤੇ ਓਵਰ ਟਾਈਮ ਰਹੂਗਾ। ਤੇ ਇਹਦੇ ਵਿੱਚ ਉਮਰ ਲਿਮਟ ਹੈ 22 ਤੋਂ ਲੈ ਕੇ 42 ਸਾਲ ਤੱਕ, 8 ਘੰਟੇ ਡਿਊਟੀ ਹੋਊਗੀ, ਪਲੱਸ ਓਵਰ ਟਾਈਮ ਹੋਊਗਾ। ਤੇ ਇਹ interview ਬਹੁਤ ਜਲਦ ਇੰਡੀਆ ਦੇ ਹਰ ਇੱਕ ਸੂਬੇ ਵਿੱਚ ਚੱਲਣੀ ਸ਼ੁਰੂ ਹੋ ਜਾਏਗੀ। ਜੇ ਤੁਸੀਂ ਹੋਰ ਵੀ ਜ਼ਿਆਦਾ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਚੈਨਲ ਨੂੰ ਜਲਦੀ ਜਲਦੀ Subscribe ਕਰੋ ਤੇ ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਪੰਜਾਬੀ ਵਿੱਚ ਦਵਾਂਗੇ। ਜੇ ਤੁਹਾਨੂੰ ਇਸ ਵੀਡੀਓ ਮੁਤਾਬਿਕ ਕੋਈ ਵੀ ਜਾਣਕਾਰੀ ਜਾਂ interview ਕਦੋਂ ਹੈ, ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਲਿਖ ਸਕਦੇ ਹੋ, ਮੈਂ ਤੁਹਾਡਾ ਰਿਪਲਾਈ ਜ਼ਰੂਰ ਦਊਂਗਾ। ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ Subscribe ਕਰੋ ਤੇ ਸਪੋਰਟ ਕਰੋ ਤਾਂ ਕਿ ਮੈਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆ ਸਕਾਂ। ਸਤਿ ਸ੍ਰੀ ਅਕਾਲ ਜੀ, ਧੰਨਵਾਦ।